ਧਰਤੀ ਬਾਰੇ ਪਤਾ ਹੈ ਵੈਸੇ, ਇਸ ਧਰਤੀ ਬਾਰੇ?
ਨਹੀਂ ਪਤਾ।
ਨਹੀਂ ਪਤਾ। ਫਿਰ ਕੀ ਪਤਾ ਕੀਤਾ ਆ ਕੇ?
ਬਸ ਇਹ ਵੇਖਣ ਆਏ ਸੀਗੇ ਜੀ ਵੀ ਕਿਵੇਂ ਕੁਛ ਮੇਲਾ ਲੱਗਦਾ ਜੀ।
ਮੇਲਾ ਨਹੀਂ, ਜੋੜ।
ਸਿੱਧੀ ਜੋੜ।
ਸ਼ਹੀਦੀ ਜੋੜ। ਪਤਾ ਹੈ ਇੱਥੇ ਆਪਾਂ ਕਿਉਂ ਇਕੱਠੇ ਹੁੰਨੇ ਆ, ਲੋਕ ਸੰਗਤ ਕਿਉਂ ਆਉਂਦੀ ਹੈ ਇੱਥੇ?
ਹਾਂਜੀ।
ਹਾਂਜੀ, ਕਿਉਂ?
ਸਕੂਲਾਂ ਦੇ ਵਿੱਚ ਆਪਣੇ ਪੰਜਾਬੀ ਬੋਲਣ ਦੀ ਬੈਨ ਹੋ ਰਿਹਾ ਹੈਗਾ। ਆਪਾਂ ਨੂੰ ਸ਼ਹੀਦੀ ਜੋੜ ਮੇਲਿਆਂ ਬਾਰੇ ਜਾਂ ਆਪਾਂ ਨੂੰ ਆਪਣੇ ਸ਼ਹੀਦਾਂ ਬਾਰੇ ਕਿੱਦਾਂ ਪਤਾ ਲੱਗੂਗਾ? ਕਿਉਂਕਿ ਬੱਚੇ ਦੀ ਨਹੀਂ ਹੈ ਜਿਹੜੀ ਸਕੂਲ ਆ ਗਈ ਮੇਨ, ਸਕੂਲ ਦੇ ਵਿੱਚ ਹੀ ਨਹੀਂ ਆਪਾਂ ਨੂੰ ਪੜ੍ਹਨ ਦਾ ਹੋ ਰਿਹਾ ਹੈਗਾ, ਆਪ ਬੱਚਾ ਸਿੱਖੂਗਾ ਕੀ?
ਜਿਹੜਾ ਇਤਿਹਾਸ ਨਹੀਂ ਪਤਾ ਹਨਾ, ਇੱਥੇ ਆ ਕੇ ਵੀ ਨਹੀਂ ਸਿੱਖਿਆ ਜਾ ਰਿਹਾ, ਉਹਦੇ ਪਿੱਛੇ ਹੁਣ ਕਾਰਨ ਕੀ ਹੈ?
ਸਭ ਤੋਂ ਵੱਡਾ ਕਾਰਨ ਭਾਜੀ ਪ੍ਰਚਾਰ ਦਾ ਹੈ। ਸਾਡਾ ਧਰਮ ਪ੍ਰਚਾਰ ਨਹੀਂ ਕੀਤਾ ਗਿਆ ਸਹੀ ਢੰਗ ਨਾਲ, ਜਾਂ ਜਿਹੜੇ ਵੀ ਸਾਡੀ ਸੰਸਥਾ ਨੇ ਉਹਨੇ ਪ੍ਰਚਾਰ ਨਹੀਂ ਕੀਤਾ, ਸਿਰਫ ਤੇ ਸਿਰਫ ਗੋਲਕਾਂ ਪਿੱਛੇ ਰਹਿ ਗਏ। ਜਦੋਂ ਤੱਕ ਖਾਲਸਾ ਇੱਕ ਡੰਡੇ ਇੱਕ ਝੰਡੇ ਹੇਠ ਇਕੱਠਾ ਨਹੀਂ ਨਾ ਹੁੰਦਾ, ਇਹ ਕਮੀਆਂ ਦੂਰ ਨਹੀਂ ਹੋ ਸਕਦੀਆਂ। ਜਦੋਂ ਤੱਕ ਸਿੱਖ ਇੱਕ ਝੰਡੇ ਹੇਠ, ਨਿਸ਼ਾਨ ਸਾਹਿਬ ਹੇਠ ਇਕੱਠਾ ਨਹੀਂ ਹੁੰਦਾ।
ਬਾਪੂ ਜੀ, ਇਹ ਧਰਤੀ ਬਾਰੇ ਕੀ ਪਤਾ ਤੁਹਾਨੂੰ?
ਇਹ ਪਵਿੱਤਰ ਧਰਤੀ ਹੈ ਜੀ। ਸਾਡੇ ਮਹਾਰਾਜ ਦੇ ਬੱਚੇ, ਮਾਂ ਗੁਜਰੀ, ਸਾਡੀ ਮਾਤਾ ਜੀ ਇੱਥੇ ਸਾਡੇ ਪਿੱਛੇ ਕੁਰਬਾਨੀਆਂ ਦਿੱਤੀਆਂ, ਨੀਹਾਂ 'ਚ ਖੜ ਗਏ।
ਜਵਾਨਾਂ ਨੂੰ ਨਾ, ਸਾਰੇ ਜਵਾਨਾਂ ਨੂੰ ਕੋਈ ਸੁਨੇਹਾ ਦਿਓ, ਇਹਨਾਂ ਨੂੰ ਵੀ ਦੇ ਦਿਓ ਜਿਹੜੇ ਵੇਖਦੇ ਪਏ, ਜਿਹੜੇ ਆਹ ਜਵਾਨ ਵੀ ਨੇ।
ਸਿੰਘ ਸਾਜੋ, ਸਿੰਘ, ਸਿੰਘ ਸਾਜੋ, ਮੁੱਛਾਂ ਨੂੰ ਵੱਟ ਚਾੜਿਆ ਕਰੋ, ਰੱਬ ਦਾ ਨਾਂ ਲਿਆ ਕਰੋ। ਹਾਂਜੀ, ਬੇਈਮਾਨੀ ਤੋਂ ਰਹਿਤ ਹੋ ਜਾਓ।
ਸਿੱਖ ਕੇ ਕੀ ਚੱਲੇ ਹੋ?
ਸਿੱਖ ਕੇ ਕੀ ਸਾਨੂੰ ਪ੍ਰਚਾਰ ਕਰਨਾ ਚਾਹੀਦਾ ਵੱਧ ਤੋਂ ਵੱਧ।
ਕਿਸ ਚੀਜ਼ ਦਾ?
ਬਾਣੀ ਦਾ ਪ੍ਰਚਾਰ ਕਰਨਾ ਚਾਹੀਦਾ ਵਾ।
ਅੱਛਾ, ਇਹ ਧਰਤੀ ਬਾਰੇ ਪਤਾ, ਧਰਤੀ ਹੈ ਕਿੰਨਾ ਦੀ, ਧਰਤੀ ਤੇ ਕੀ ਹੋਇਆ ਸੀ, ਇਹ ਪਤਾ?
ਇਹਦੇ ਛੋਟੇ ਸਾਹਿਬਜ਼ਾਦਿਆਂ ਨੇ ਆਪਣੇ ਮਦਦ ਲਈ ਕੁਰਬਾਨੀ ਦਿੱਤੀ, ਮਾਤਾ ਗੁਜਰੀ ਜੀ ਨੇ।
ਇਹ ਧਰਮ ਹੈ ਜਿਹੜਾ, ਇਹ ਤਾਂ ਸਿਆਸਤ ਭਾਰੂ ਹੋ ਗਈ ਜੀ।
ਠੀਕ ਹੈ।
ਖਾਸ ਕਰਕੇ ਆਪਣੇ ਪੰਜਾਬ ਦੇ ਜਿਹੜੇ ਅਕਾਲੀ ਲੀਡਰ ਨੇ, ਇਹਨਾਂ ਨੇ ਸਿਆਸਤ ਭਾਰੂ ਕਰਤੀ ਦੇ ਧਰਮ ਤੇ। ਮੈਂ ਕਹਿੰਦਾ ਕਿਰਦਾਰ ਚਰਿੱਤਰ ਉਹਨਾਂ ਦਾ ਧਰਮ ਦਾ ਹੋਣਾ ਚਾਹੀਦਾ, ਉਸ ਤੋਂ ਬਾਅਦ ਸਿਆਸਤ ਕਰਨ, ਤੇ ਉਹ ਆਪੀ ਫਿਰ ਸਹੀ ਚੱਲਣਗੇ ਜਦੋਂ ਸੇ ਧਰਮ ਤੋਂ ਲੈਣਗੇ ਕਿ ਜਿਹੜੇ ਗੁਰੂਆਂ ਨੇ ਆਪਾਂ ਨੂੰ ਸਿੱਖਿਆ ਦਿੱਤੀ ਹੈ, ਜਦੋਂ ਤੇ ਅਮਲ ਕਰਨਗੇ, ਕਹਿਣੀ ਕਰਨੀ ਦੇ ਇੱਕ ਹੋਣਗੇ, ਉਹ ਫਿਰ ਸਭ ਕੁਝ ਆਪ ਹੀ ਕੌਮ ਦੀ ਚੜ੍ਹਦੀ ਕਲਾ ਹੋ ਜਾਣੀ ਹੈ ਜੀ।
ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਸੁਰਖਾਬ SriFatehgarhSahib ਦੀ ਧਰਤੀ ਤੇ ਖੜੇ ਆ। ਇੱਥੇ ਸੰਗਤ ਜਿਹੜੀ ਕਿ ਉਹ ਵੱਡੀ ਗਿਣਤੀ ਨਤਮਸਤਕ ਹੋਣ ਪਹੁੰਚੀ ਹੈ। ਹਰ ਵਰਗ ਤੇ ਪਹੁੰਚ ਰਿਹਾ ਆ, ਨੌਜਵਾਨ ਪਹੁੰਚ ਰਹੇ ਨੇ। ਨੌਜਵਾਨਾਂ ਤੋਂ ਇਹ ਜ਼ਰੂਰ ਪੁੱਛਣਾ ਚਾਹਾਂਗਾ ਕਿ ਇਸ ਧਰਤੀ ਤੋਂ ਲੈ ਕੇ ਕੀ ਵਾਪਸ ਜਾ ਰਹੇ ਨੇ ਜਾਂ ਨਤਮਸਤਕ ਹੋਣ ਆ ਰਹੇ ਨੇ। ਕੀ ਨਾਮ ਆ ਵੀਰ ਜੀ?
ਨਾਮ ਮੇਰਾ ਮਿੰਟੂ ਸਿੰਘ ਜੀ।
ਹਾਂਜੀ?
ਮਿੰਟੂ ਸਿੰਘ ਜੀ।
ਮਿੰਟੂ ਸਿੰਘ, ਕਿੱਥੋਂ ਆਏ ਹੋ?
ਪਿੰਡ ਰਾਮਨਗਰ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ, ਬਠਿੰਡੇ ਤੋਂ ਆਏ ਹੋ, ਬੜੀ ਦੂਰ ਆਏ ਹੋ। ਇਸ ਧਰਤੀ ਤੇ ਆਉਣਾ ਇੱਕ ਵਡਭਾਗ ਮੰਨਿਆ ਜਾਂਦਾ ਆ।
ਮੱਥਾ ਟੇਕ ਲਿਆ?
ਹਾਂਜੀ, ਟੇਕ ਲਏ।
ਤੇ ਕੀ ਹੁਣ ਆਪਦੇ ਨਾਲ ਲੈ ਕੇ ਚੱਲੇ ਹੋ, ਕੀ ਸਿੱਖ ਕੇ ਚੱਲੇ?
ਖੁਸ਼ੀਆਂ ਲੈ ਕੇ ਚੱਲੇ ਆ ਜੀ।
ਖੁਸ਼ੀਆਂ?
ਹਾਂਜੀ।
ਕਾਹਦੀਆਂ ਖੁਸ਼ੀਆਂ, ਕਿਸ ਤਰ੍ਹਾਂ ਦੀਆਂ, ਕੀ ਸਿੱਖ ਕੇ ਜਾਣਾ?
ਬਹੁਤ ਵਧੀਆ ਲੱਗ ਰਿਹਾ ਜੀ, ਜਿਵੇਂ ਕਿ ਦੇਖ ਰਹੇ ਹਾਂ ਅਸੀਂ, ਸ਼ਰਧਾਲੂ ਆ ਰਹੇ ਨੇ, ਪਹੁੰਚ ਰਹੇ ਨੇ। ਜੈ ਹੋ। 2-3 ਦਿਨ ਹੋ ਗਏ ਸਾਨੂੰ ਦੇਖੀ ਜਾਂਦੇ ਨੂੰ ਕਿ ਪਹਿਲੇ ਹੀ ਮੇਲਾ ਚੱਲ ਰਿਹਾ ਜੀ, ਪਹਿਲੇ ਹੀ ਚੱਲਣ ਲੱਗ ਗਿਆ ਸੀਗਾ ਜੀ।
ਅੱਛਾ, ਮੇਲਾ ਇਹਨੂੰ ਜੋੜ ਮੇਲ ਕਿਹਾ ਜਾਂਦਾ ਵੀਰ ਜੀ, ਸ਼ਹੀਦੀ ਜੋੜ ਮੇਲਾ ਨਹੀਂ, ਮੇਲ ਕਿਹਾ ਜਾਂਦਾ ਹੈ।
ਸ਼ਹੀਦੀ ਜੋੜ ਮੇਲਾ। ਹਾਂ ਜੀ।
ਧਰਤੀ ਬਾਰੇ ਪਤਾ ਹੈ ਵੈਸੇ, ਇਸ ਧਰਤੀ ਬਾਰੇ?
ਨਹੀਂ ਪਤਾ।
ਨਹੀਂ ਪਤਾ। ਫਿਰ ਕੀ ਪਤਾ ਕੀਤਾ ਆ ਕੇ?
ਬਸ ਇਹੀ ਦੇਖਣ ਆਏ ਸੀਗੇ ਜੀ ਵੀ ਕਿਵੇਂ ਕੁਛ ਮੇਲਾ ਲੱਗਦਾ ਜੀ।
ਮੇਲਾ ਨਹੀਂ, ਜੋੜ ਮੇਲ, ਸ਼ਹੀਦੀ ਜੋੜ ਮੇਲ।
ਸਿੱਧੀ ਜੋੜ ਮੇਲਾ। ਹਾਂ ਜੀ।
ਸ਼ਹੀਦੀ ਜੋੜ ਮੇਲਾ।
ਤੁਹਾਨੂੰ ਪਤਾ ਇੱਥੇ ਸ਼ਹੀਦ ਕੌਣ ਹੋਇਆ ਸੀ?
ਹਾਂ ਜੀ, ਛੋਟੇ ਚਾਰ ਸਾਹਿਬਜ਼ਾਦੇ ਜੀ।
ਛੋਟੇ ਦੋ ਸਾਹਿਬਜ਼ਾਦੇ।
ਦੋ ਜੀ ਤੇ ਵੱਡਾ ਜੀ, ਦੋ ਵੱਡੇ ਸਾਹਿਬਜ਼ਾਦੇ ਸੀਗੇ ਜੀ।
ਹਾਂਜੀ, ਦੋ ਵੱਡੇ ਸਾਹਿਬਜ਼ਾਦੇ ਨੇ, ਉਹ ਚਮਕੌਰ ਦੀ ਜੰਗ 'ਚ ਵਿੱਚ ਸ਼ਹੀਦ ਹੋਏ ਸੀ।
ਹਾਂਜੀ ਹਾਂ।
ਫਤਿਹਗੜ੍ਹ ਸਾਹਿਬ 'ਚ ਠੰਡੇ ਬੁਰਜ 'ਚ ਉਹਨਾਂ ਨੂੰ ਰੱਖਿਆ ਗਿਆ ਸੀ, ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ।
ਹਾਂਜੀ। ਹਾਂਜੀ।
ਪੜ੍ਹਦੇ ਹੁੰਦੇ ਹੋ ਕਿਤਾਬਾਂ 'ਚ ਕਿਤੇ ਕਿ ਨਹੀਂ?
ਨਹੀਂ, ਪੜ੍ਹੇ ਨਹੀਂ ਜੀ।
ਕਿਹੜੀ ਕਲਾਸ 'ਚ ਹੋ?
ਪੜ੍ਹੇ ਨਹੀਂ ਜੀ।
ਚ ਪੜ੍ਹੇ ਨਹੀਂ ਹੈਗੇ, ਘਰ ਦੇ ਵੀ ਨਹੀਂ ਦੱਸਦੇ?
ਹਾਂਜੀ। ਨਹੀਂ ਨਹੀਂ।
ਚਲੋ ਕੋਈ ਗੱਲ ਨਹੀਂ। ਕੀ ਨਾਂ? ਠੀਕ ਹੋ ਵੀਰੇ?
ਹਾਂਜੀ, ਵਧੀਆ ਜੀ।
ਕਿੱਥੋਂ ਆਏ ਹੋ?
ਬਠਿੰਡੇ ਤੋਂ ਜੀ।
ਬਠਿੰਡੇ ਤੋਂ ਆਏ ਹੋ। ਬਠਿੰਡੇ ਵਾਲੇ ਬੜੀ ਦੂਰ ਆਏ ਨੇ ਹੈ।
ਹਾਂਜੀ।
ਤੇ ਅੱਜ ਹੀ ਆਏ ਹੋ ਨਾ, ਪਹਿਲਾਂ ਵੀ ਆਉਂਦੇ ਹੁੰਦੇ ਹੋ?
ਨਾ ਜੀ, ਪਹਿਲੀ ਵਾਰੀ ਆਏ।
ਪਹਿਲੀ ਵਾਰ ਆਏ ਹੋ।
ਹਾਂਜੀ।
ਤੇ ਪਤਾ ਇੱਥੇ ਆਪਾਂ ਕਿਉਂ ਇਕੱਠੇ ਹੁੰਨੇ ਆ, ਲੋਕ ਸੰਗਤ ਕਿਉਂ ਆਉਂਦੀ ਹੈ ਇੱਥੇ?
ਹਾਂਜੀ।
ਹਾਂਜੀ, ਕਿਉਂ? ਮੱਥਾ ਟੇਕ ਕੇ ਆਏ?
ਹਾਂਜੀ, ਮੱਥਾ ਟੇਕਿਆ ਜੀ।
ਕੀ ਮਤਲਬ ਆਪਾਂ ਹੁਣ ਜੇ ਘਰੇ ਜਾ ਰਹੇ ਹੋ ਅੱਜ, ਕੀ ਸਿੱਖ ਕੇ ਜਾ ਰਹੇ ਹੋ ਇਸ ਧਰਤੀ ਤੋਂ?
ਹਾਂਜੀ।
ਆਪਾਂ ਘਰਦਿਆਂ ਤੱਕ ਗੱਲ ਕਰਾਂਗੇ ਤਾਂ ਕੀ ਗੱਲ ਕਰਾਂਗੇ?
ਕਰਾਂਗੇ ਜੀ, ਬਹੁਤ ਵਧੀਆ ਲੱਗਿਆ ਜੀ, ਖੁਸ਼ੀਆਂ ਲੈ ਕੇ ਜਾ ਰਹੇ ਹਾਂ ਜੀ।
ਵਧੀਆ ਲੱਗਿਆ।
ਹਾਂਜੀ।
ਕਿੰਨਾਂ ਦੀਆਂ ਖੁਸ਼ੀਆਂ ਲੈ ਕੇ ਚੱਲੇ ਆ?
ਛੋਟੇ ਸਾਹਿਬਜ਼ਾਦੇ ਜੀ ਸਾਰਿਆਂ ਦੇ।
ਹਾਂਜੀ,
ਹਾਂਜੀ।
ਕੀ ਕਿਹਾ ਸੀ? ਮੈਂ ਸੁਣਿਆ ਨਹੀਂ ਜੀ।
ਸੁਣਿਆ ਜੀ, ਮੈਂ ਕਿਹਾ ਜੀ।
ਨਹੀਂ, ਘਬਰਾਓ ਨਾ, ਘਬਰਾਓ ਨਾ, ਘਬਰਾਉਣ ਦੀ ਲੋੜ ਨਹੀਂ ਹੈ, ਘਬਰਾਉਣ ਦੀ ਲੋੜ ਨਹੀਂ ਹੈ।
ਹਾਂਜੀ।
ਇਹਦੇ 'ਚ ਤੁਹਾਡਾ ਕੋਈ ਕਸੂਰ ਨਹੀਂ, ਕਿਸੇ ਦਾ ਕੋਈ ਕਸੂਰ ਨਹੀਂ, ਇਹਨਾਂ ਦਾ ਕੋਈ ਕਸੂਰ ਨਹੀਂ, ਤੁਹਾਡਾ ਵੀਰ ਕੋਈ ਕਸੂਰ ਨਹੀਂ ਇਹ 'ਚ, ਕੋਈ ਸਰਕਾਰਾਂ ਦਾ ਕਸੂਰ ਨਹੀਂ।
ਕਸੂਰ ਸਰਕਾਰਾਂ ਦਾ ਗਾ
ਆ ਜਾਓ, ਆ ਜਾਓ, ਆ ਜਾਓ, ਚਲੋ ਸਰਕਾਰਾਂ ਦਾ ਕਸੂਰ ਕਿਵੇਂ ਆ?
ਵੀਰੇ, ਕਿਉਂਕਿ ਨੌਲੇਜ ਨਹੀਂ ਨਾ ਦੇ ਰਹੇ ਬੱਚਿਆਂ ਨੂੰ।
ਆ ਜਾਓ
ਆਪਣੇ ਪੰਜਾਬੀ ਬੋਲਣ ਤੇ ਬੈਨ ਹੋ ਰਿਹਾ ਹੈਗਾ।
ਬਾਪੂ ਜੀ, ਆਇਓ, ਆਇਓ, ਹਾਂਜੀ,
ਸਕੂਲਾਂ ਦੇ ਵਿੱਚ ਆਪਣੇ ਪੰਜਾਬੀ ਬੋਲਣ ਦੀ ਬੈਨ ਹੋ ਰਿਹਾ ਹੈਗਾ।
ਠੀਕ ਹੈ, ਠੀਕ ਹੈ,
ਆਪਾਂ ਨੂੰ ਸ਼ਹੀਦੀ ਜੋੜ ਮੇਲਿਆਂ ਬਾਰੇ ਜਾਂ ਆਪਾਂ ਨੂੰ ਆਪਣੇ ਸ਼ਹੀਦਾਂ ਬਾਰੇ ਕਿੱਦਾਂ ਪਤਾ ਲੱਗੂਗਾ ਜੀ?
ਬਿਲਕੁਲ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ।
ਕਿਉਂਕਿ ਬੱਚੇ ਦੀ ਨੀਂਹ ਹੈ ਜਿਹੜੀ, ਉਹ ਸਕੂਲ ਆ ਗਈ ਮੇਨ।
ਠੀਕ ਹੈ,
ਸਕੂਲ ਦੇ ਵਿੱਚ ਹੀ ਨਹੀਂ ਆਪਾਂ ਨੂੰ ਕੁਝ ਪੜ੍ਹਨ ਤੇ ਹੋ ਰਿਹਾ ਹੈਗਾ, ਆਪ ਬੱਚਾ ਸਿੱਖੂਗਾ ਕੀ?
ਠੀਕ ਹੈ, ਠੀਕ ਹੈ। ਬਾਪੂ ਜੀ ਆਇਓ, ਆਓ ਬਾਪੂ ਅੱਗੇ ਆਇਓ।
ਕਿਉਂਕਿ ਉਹਨਾਂ ਨੂੰ ਹੋਰ ਧਰਮਾਂ ਬਾਰੇ ਨੌਲੇਜ ਹੋਊਗੀ ਨਾ।
ਠੀਕ ਹੈ। ਬਾਪੂ ਜੀ, ਨਾਮ ਕੀ ਹੈ ਤੁਹਾਡਾ?
ਅਨੂਪ ਸਿੰਘ ਹੈ ਜੀ,
ਅਨੂਪ ਸਿੰਘ। ਕਿੱਥੋਂ ਆਏ ਹੋ?
ਬਾਗ ਸਿਕੰਦਰ ਤੋਂ ਜੀ,
ਜ਼ਿਲ੍ਹਾ ਕਿਹੜਾ ਪੈ ਜਾਂਦਾ ਬਾਪੂ?
ਫਤਿਹਗੜ੍ਹ ਸਾਹਿਬ ਜੀ, ਸ਼ਹੀਦਾਂ ਦਾ ਜ਼ਿਲ੍ਹਾ।
ਫਤਿਹਗੜ੍ਹ ਸਾਹਿਬ। ਐਸੇ ਧਰਤੀ ਇੱਥੋਂ ਹੀ ਮਤਲਬ ਸੰਬੰਧਿਤ ਹੋ ਤੁਸੀਂ, ਇੱਥੋਂ ਹੀ ਹੋ। ਬਾਪੂ ਜੀ, ਇਹ ਧਰਤੀ ਬਾਰੇ ਕੀ ਪਤਾ ਤੁਹਾਨੂੰ?
ਇਹ ਪਵਿੱਤਰ ਧਰਤੀ ਹੈ ਜੀ। ਸਾਡੇ ਮਹਾਰਾਜ ਦੇ ਬੱਚੇ, ਮਾਂ ਗੁਜਰੀ ਸਾਡੀ ਮਾਤਾ ਜੀ ਇੱਥੇ ਸਾਡੇ ਪਿੱਛੇ ਕੁਰਬਾਨੀਆਂ ਦਿੱਤੀਆਂ, ਨੀਹਾਂ 'ਚ ਖੜ ਗਏ। ਹਾਂਜੀ, ਸਾਡੇ ਪਿੱਛੇ ਉਹ ਅਸੀਂ ਅੱਜ ਦਾੜੀਆਂ ਨਹੀਂ ਸਜਾ ਰਹੇ, ਹਾਂਜੀ, ਪੱਗਾਂ ਨਹੀਂ ਬੰਨ੍ਹ ਰਹੇ।
ਠੀਕ ਹੈ, ਠੀਕ ਹੈ।
ਮਤਲਬ ਸਾਨੂੰ ਸੰਪੂਰਨ ਸਿੱਖ ਬਣਨਾ ਚਾਹੀਦਾ ਹੈ, ਦਸਤਾਰ ਦਾੜੀ ਰੱਖਣੀ ਚਾਹੀਦੀ।
ਆ ਜਵਾਨ ਕਹਿੰਦੇ ਸਾਨੂੰ ਅੱਜ ਕੱਲ ਮੁੰਡਿਆਂ ਨੂੰ ਇਤਿਹਾਸ ਨਹੀਂ ਪਤਾ, ਨੌਜਵਾਨਾਂ ਨੂੰ, ਇਹੋ ਜਿਹੇ ਬੱਚਿਆਂ ਨੂੰ ਜੇ ਇਤਿਹਾਸ ਨਹੀਂ ਪਤਾ ਤਾਂ ਸਰਕਾਰਾਂ ਦੋਸ਼ੀ ਨੇ। ਤੁਹਾਨੂੰ ਇਤਿਹਾਸ ਕਿਵੇਂ ਪਤਾ ਬਜ਼ੁਰਗੋ?
ਮੈਂ ਪੜ੍ਹਦਾ ਹੁੰਦਾ ਜੀ, ਪੜ੍ਹਦਾ ਹੁੰਦਾ।
ਤੁਹਾਨੂੰ ਸਰਕਾਰ ਨੇ ਪੜ੍ਹਾਇਆ ਜਾਂ ਆਪੇ ਪੜ੍ਹ ਲਿਆ?
ਆਪੇ ਪੜ੍ਹਿਆ ਜੀ। ਓਲਡ ਓਲਡ, ਬਹੁਤ ਓਲਡ।
ਸਰਕਾਰਾਂ ਦੀ ਜ਼ਿੰਮੇਵਾਰੀ ਵੀ ਹੈਗੀ ਆ, ਪਰ ਬੰਦੇ ਦੀ ਥੋੜੀ ਜਿਹੀ ਆਪਦੀ ਵੀ ਹੁੰਦੀ ਹੈ ਨਾ।
ਸਾਹਿਬ ਜੀ, ਜਦੋਂ ਮੈਂ ਪੜ੍ਹਿਆ ਨਾ, 6 ਕਿਲੋਮੀਟਰ ਪੈਦਲ ਜਾਂਦਾ ਸੀ, ਆਉਂਦਾ ਸੀ।
ਹਾਂਜੀ, ਅੱਛਾ,
ਕੋਈ ਸਾਈਕਲ ਨਹੀਂ ਸੀ, ਕੋਈ ਸਹੂਲਤ ਨਹੀਂ ਸੀ।
ਜੀ,
ਮੇਰੀ ਉਮਰ 80 ਸਾਲ ਹੈ ਜੀ।
80 ਸਾਲ,
10/11/1944 ਦਾ ਮੇਰਾ ਜਨਮ ਹੈ ਤੇ 80ਵਾਂ ਸਾਲ ਸ਼ੁਰੂ ਹੋ ਗਿਆ।
ਕੀ ਬਾਤ ਹੈ, ਪੂਰਾ ਕੈਂਪ ਆਏ ਹੋ ਅਜੇ ਵੀ।
ਹਾਂਜੀ, ਐ ਕਾਇਮ ਹੈ ਸਭ, ਐਨ ਤੁਹਾਡੀ ਕਿਰਪਾ,
ਓਏ ਹੋਏ ਹੋਏ, ਕਿਰਪਾ ਉਹਨਾਂ ਦੀ, ਕਿਰਪਾ ਉਹਨਾਂ ਦੀ।
ਤੁਹਾਡੀ ਵੀ ਹੈ। ਮੈਂ ਸਪੋਕਸਮੈਨ ਡੇਲੀ ਪੜ੍ਹਦਾ, ਸਪੋਕਸਮੈਨ।
ਵਾਹ, ਧੰਨਵਾਦ। ਅੱਛਾ, ਜਵਾਨਾਂ ਨੂੰ ਨਾ, ਸਾਰੇ ਜਵਾਨਾਂ ਨੂੰ ਕੋਈ ਸੁਨੇਹਾ ਦਿਓ, ਇਹਨਾਂ ਨੂੰ ਵੀ ਦੇ ਦਿਓ ਜਿਹੜੇ ਵੇਖਦੇ ਪਏ, ਜਿਹੜੇ ਆਹ ਜਵਾਨ ਵੀ ਨੇ।
ਸਿੰਘ ਸਾਜੋ, ਸਿੰਘ ਸਿੰਘ ਸਾਜੋ, ਮੁੱਛਾਂ ਨੂੰ ਵੱਟ ਚਾੜਿਆ ਕਰੋ, ਰੱਬ ਦਾ ਨਾਂ ਲਿਆ ਕਰੋ। ਹਾਂਜੀ, ਬੇਈਮਾਨੀ ਤੋਂ ਰਹਿਤ ਹੋ ਜੋ, ਸੱਚ ਦੀ ਕਮਾਈ ਕਰੋ, ਦਸਤਾਰ, ਹਾਂਜੀ, ਦਾੜਾ ਸਿੰਘ ਐ ਸਜਾ ਕੇ ਰੱਖੋ।
ਕਿਆ
ਪਰਮਾਤਮਾ ਬਹੁਤ ਮਦਦ ਕਰੇਗਾ ਸਾਡੀ।
ਠੀਕ ਹੈ, ਆਇਓ ਬਾਈ ਜੀ, ਤੁਸੀਂ ਵੀ ਆਇਓ ਹਨਾ। ਕੀ ਨਾਂ ਵੀਰ ਦਾ?
ਵਰਿੰਦਰ ਸਿੰਘ ਨਾਮ ਹੈ ਜੀ ਮੇਰਾ।
ਸਾਹਮਣੇ ਦੇਖ ਲਿਓ।
ਅੱਛਾ ਜੀ,
ਠੀਕ ਹੈ ਬਾਪੂ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ।
ਕਦੋਂ ਦਿਓਗੇ ਮੇਰਾ ਟੀਵੀ ਤੇ?
ਆ ਬਸ ਆ ਜਾਣਾ ਘੰਟੇ ਤੱਕ ਹੀ, ਵੇਖ ਲਿਓ। ਹਾਂ, ਵਰਿੰਦਰ ਸਿੰਘ ਬਾਈ ਜੀ, ਕਿੱਥੋਂ ਆਏ ਹੋ?
ਹਾਂਜੀ, ਵਰਿੰਦਰ ਸਿੰਘ ਜੀ। ਮੈਂ ਭਾਈ ਡੇਰਾ ਬੱਸੀ ਤੋਂ ਆਇਆ ਜੀ।
ਡੇਰਾ ਬੱਸੀ ਤੋਂ ਆਏ ਹੋ।
ਹਾਂਜੀ
ਮੱਥਾ ਟੇਕ ਲਿਆ? ਪਹਿਲਾਂ ਵੀ ਆਉਂਦੇ ਹੋਵੋਗੇ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਜਿਹੜਾ ਇਤਿਹਾਸ ਨਹੀਂ ਪਤਾ ਹਨਾ, ਇੱਥੇ ਆ ਕੇ ਵੀ ਨਹੀਂ ਸਿੱਖਿਆ ਜਾ ਰਿਹਾ, ਉਹਦੇ ਪਿੱਛੇ ਹੁਣ ਕਾਰਨ ਕੀ ਹੈ?
ਸਭ ਤੋਂ ਵੱਡਾ ਕਾਰਨ ਭਾਜੀ ਪ੍ਰਚਾਰ ਦਾ ਹੈ। ਸਾਡਾ ਧਰਮ ਪ੍ਰਚਾਰ ਨਹੀਂ ਕੀਤਾ ਗਿਆ ਸਹੀ ਢੰਗ ਨਾਲ, ਜਾਂ ਜਿਹੜੇ ਵੀ ਸਾਡੀ ਸੰਸਥਾ ਨੇ ਉਹਨੇ ਪ੍ਰਚਾਰ ਨਹੀਂ ਕੀਤਾ। ਸਿਰਫ ਤੇ ਸਿਰਫ ਗੋਲਕਾਂ ਪਿੱਛੇ ਰਹਿ ਗਈਆਂ ਜੀ, ਸਿਰਫ ਤੇ ਸਿਰਫ ਗੋਲਕਾਂ ਪਿੱਛੇ।
ਇਹ ਕਮੀਆਂ ਦੂਰ ਕਿਵੇਂ ਹੋਣਗੀਆਂ? ਚਲੋ ਤੁਹਾਡੀਆਂ ਗੱਲਾਂ ਠੀਕ ਨੇ, ਮੰਨ ਲੈਂਦੇ ਆ, ਪਰ ਕਮੀਆਂ ਦੂਰ ਕਿਵੇਂ ਹੋਣਗੀਆਂ?
ਜਦੋਂ ਤੱਕ ਖਾਲਸਾ ਇੱਕ ਡੰਡੇ ਇੱਕ ਝੰਡੇ ਹੇਠ ਇਕੱਠਾ ਨਹੀਂ ਨਾ ਹੁੰਦਾ, ਇਹ ਕਮੀਆਂ ਦੂਰ ਨਹੀਂ ਹੋ ਸਕਦੀਆਂ।
ਠੀਕ ਹੈ,
ਜਦੋਂ ਤੱਕ ਸਿੱਖ ਇੱਕ ਝੰਡੇ ਹੇਠ, ਨਿਸ਼ਾਨ ਸਾਹਿਬ ਹੇਠ ਇਕੱਠਾ ਨਹੀਂ ਹੁੰਦਾ। ਅਕਾਲ ਤਖਤ ਸਾਹਿਬ ਸਭ ਤੋਂ ਵੱਡੀ ਸੰਸਥਾ ਹੈ ਸਾਡਾ, ਜੋ ਹੁਕਮਨਾਮਾ ਉੱਥੇ ਹੋ ਗਿਆ, ਉੱਥੇ ਜਿਹੜਾ ਕੁਝ ਵੀ ਇੱਕ ਵਾਰੀ ਹੋ ਗਿਆ, ਪਾਸ ਹੋ ਗਿਆ, ਜਥੇਦਾਰ ਨੇ ਜੇ ਬਿਆਨ ਕਰਤਾ ਵੀ ਇਹ ਹੁਕਮਨਾਮਾ ਲਾਗੂ ਅੱਜ ਤੋਂ, ਜਦੋਂ ਤੱਕ ਸਾਰੀ ਸਿੱਖ ਕੌਮ ਨੂੰ ਨਹੀਂ ਮੰਨਦੀ, ਸਿੱਖ ਕੌਮ ਨਹੀਂ, ਸਾਡੇ ਬੱਚਿਆਂ ਨੂੰ ਇਤਿਹਾਸ ਦਾ ਨਹੀਂ ਪਤਾ ਲੱਗ ਸਕਦਾ ਜੀ।
ਠੀਕ ਹੈ, ਠੀਕ ਹੈ।
ਇਤਿਹਾਸ ਪ੍ਰਚਾਰ ਕਰੋਗੇ ਭਾਜੀ ਤਾਂ ਪਤਾ ਲੱਗਣਾ, ਏਦਾਂ ਇਤਿਹਾਸ ਦਾ ਕੁਝ ਨਹੀਂ ਪਤਾ ਲੱਗਣਾ।
ਬਿਨਾਂ ਪ੍ਰਚਾਰ ਤੋਂ ਨਹੀਂ ਪਤਾ ਲੱਗ।
ਬਿਨਾਂ ਪ੍ਰਚਾਰ ਤੋਂ ਕੁਝ ਨਹੀਂ ਪਤਾ ਲੱਗਣਾ। ਇਹ ਬੱਚੇ ਆ ਜੀ, ਇਹਨਾਂ ਨੂੰ ਤੁਸੀਂ ਪੁੱਛ ਕੇ ਦੇਖੋ।
ਆਇਓ ਆਇਓ ਜਵਾਨ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਆਹ ਡਰਨਾ ਪੁੱਤ, ਆ ਜਾ।
ਘਬਰੋ ਨਾ, ਤੁਹਾਡਾ ਕਿਸੇ ਦਾ ਕੋਈ ਕਸੂਰ ਨਹੀਂ ਹੁੰਦਾ। ਕੀ ਨਾਮ ਹੈ?
ਗੁਰਸਾਜਨ ਸਿੰਘ। ਸਾਜਨ ਸਿੰਘ।
ਗੁਰਸਾਜਨ, ਬਹੁਤ ਸੋਹਣਾ ਨਾਮ ਹੈ। ਕਿਹੜੀ ਕਲਾਸ ਪੜ੍ਹਦੇ ਹੋ?
8ਵੀਂ ਕਲਾਸ 'ਚ।
8ਵੀਂ ਕਲਾਸ ਪੜ੍ਹਦੇ ਹੋ। ਇਸ ਧਰਤੀ ਤੇ ਪਹਿਲਾਂ ਵੀ ਆਏ ਹੋ ਜਾਂ ਪਹਿਲੀ ਵਾਰ ਆਏ ਹੋ?
ਪਹਿਲਾਂ ਵੀ ਆਏ।
ਪਹਿਲਾਂ ਵੀ ਆਉਂਦੇ ਹੋ। ਕੀ ਸਿੱਖ ਕੇ ਚੱਲੇ ਹੋ ਇਸ ਅੱਜ? ਮੱਥਾ ਟੇਕ ਲਿਆ ਕਿ ਟੇਕਣਾ ਜੇ?
ਠੀਕ ਹੈ।
ਕੀ ਸਿੱਖ ਕੇ ਚੱਲੇ ਹੋ ਜਾਂ ਕੀ ਨਾਲ ਲੈ ਕੇ ਚੱਲੇ ਹੋ?
ਲੈ ਕੇ ਤਾਂ ਲੈ ਕੁਛ ਨਹੀਂ ਚੱਲੇ।
ਹਾਂਜੀ, ਕੁਛ ਨਹੀਂ ਲੈ ਕੇ ਚੱਲੇ।
ਕੁਛ ਨਹੀਂ ਲੈ ਕੇ ਚੱਲੇ ਹਾਲੇ ਤੇ।
ਠੀਕ ਹੈ, ਸਿੱਖ ਕੇ ਕੀ ਚੱਲੇ ਹੋ?
ਸਿੱਖ ਕੇ ਕੀ ਸਾਨੂੰ ਪ੍ਰਚਾਰ ਕਰਨਾ ਚਾਹੀਦਾ ਵੱਧ ਤੋਂ ਵੱਧ।
ਕਿਸ ਚੀਜ਼ ਦਾ?
ਬਾਣੀ ਦਾ ਪ੍ਰਚਾਰ ਕਰਨਾ ਚਾਹੀਦਾ ਵਾ।
ਅੱਛਾ, ਇਹ ਧਰਤੀ ਬਾਰੇ ਪਤਾ, ਧਰਤੀ ਹੈ ਕਿੰਨਾ ਦੀ, ਧਰਤੀ ਤੇ ਕੀ ਹੋਇਆ ਸੀ ਇਹ ਪਤਾ?
ਇਹਦੇ ਛੋਟੇ ਸਾਹਿਬਜ਼ਾਦਿਆਂ ਨੇ ਆਪਣੇ ਮਦਦ ਲਈ ਕੁਰਬਾਨੀ ਦਿੱਤੀ ਮਾਤਾ ਗੁਜਰੀ ਜੀ ਨੇ।
ਠੀਕ ਹੈ।
ਤੇ ਜੇ ਉਹ ਕੁਰਬਾਨੀ ਨਾ ਦਿੱਤੇ ਤੇ ਆ ਗੁਰਦੁਆਰੇ 'ਚ ਬਾਣੀ ਨਹੀਂ ਪੜਿਆ ਕਰਨਾ, ਅੱਲਾਹੂ ਬੋਲਣਾ ਹੀ ਉਹਨਾਂ ਨੇ, ਅੱਲਾਹੂ ਬੋਲੀ ਜਾਣਾ ਸੀ ਉਹਨਾਂ ਨੇ।
ਬੱਚੇ ਨੂੰ ਜਿਵੇਂ ਸਿਖਾ ਦਿੱਤਾ ਜਾਂਦਾ ਨਾ, ਜੇ ਬੱਚਾ ਅੱਜ ਕੱਲ ਜੋ ਚੀਜ਼ਾਂ ਨੂੰ ਦੇਖ ਲੈਂਦਾ YouTube ਜਾਂ ਸੋਸ਼ਲ ਮੀਡੀਆ ਤੇ ਉਵੇਂ ਸਮਝ ਲੈਂਦਾ, ਪਰ ਧਰਮ ਕੋਈ ਮਾੜਾ ਨਹੀਂ ਹੁੰਦਾ। ਗੱਲ ਸਿਰਫ ਸੱਚ ਤੇ ਝੂਠ ਦੀ ਆ, ਗੱਲ ਚੰਗੇ ਤੇ ਮਾੜੇ ਦੀ ਆ। ਬਾਈ ਜੀ, ਨਾਮ ਕੀ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਕਿੱਥੋਂ ਆਏ?
ਮੈਂ ਧੂਰੀ ਤੋਂ, ਧੂਰੀ ਦੇ ਕੋਲ ਮੇਰਾ ਪਿੰਡ ਹੈ ਜੀ।
ਸੰਗਰੂਰ ਜ਼ਿਲ੍ਹੇ ਵਾਲੇ।
ਸੰਗਰੂਰ ਜ਼ਿਲ੍ਹੇ ਵਾਲੇ ਆ ਜੀ।
ਤੇ ਸੀਐਮ ਸਾਹਿਬ ਦੇ ਵਾਲੇ ਜ਼ਿਲ੍ਹੇ ਵਾਲੇ ਹੋ ਹੈਂ?
ਨਾ ਜੀ, ਸਾਨੂੰ ਸੀਐਮ ਤੱਕ ਤਾਂ ਕੋਈ ਮਤਲਬ ਨਹੀਂ ਗਾ ਜੀ।
ਨਹੀਂ ਨਹੀਂ, ਵੈਸੇ ਗੱਲ ਕਰਦਾ। ਚਲੋ, ਅਕਸਰ ਆਉਣੇ ਹੋ?
ਹਾਂ, ਅਕਸਰ ਆਉਣੇ ਆ ਜੀ।
ਇਕੱਲੇ ਆਉਣੇ ਕੋ ਪਰਿਵਾਰ ਨਾਲ ਆਉਣੇ ਹੋ?
ਇਕੱਲੇ ਆਉਣੇ ਆ ਜੀ।
ਇਕੱਲੇ ਆਉਣੇ।
ਹਾਂ ਜੀ।
ਧਰਤੀ ਬਾਰੇ ਕੀ ਕਹਿਣਾ ਹੈ, ਉਹਨਾਂ ਸਾਹਿਬਜ਼ਾਦਿਆਂ ਬਾਰੇ, ਮਾਤਾ ਗੁਜਰ ਕੌਰ ਬਾਰੇ ਕੀ ਕਹਿਣਾ?
ਇਹ ਸਮਝੋ ਵੀ ਇਹ ਜਿਹੜੀ ਧਰਤੀ ਹੈ ਫਤਿਹਗੜ੍ਹ ਸਾਹਿਬ ਦੀ, ਇਹ ਸਭ ਤੋਂ ਪਵਿੱਤਰ ਧਰਤੀ ਹੈ। ਇਹਦੇ ਵਿੱਚ ਇੱਕ ਮੁਸਲਮਾਨ ਕਵੀ ਨੇ ਵੀ ਕਿਹਾ ਸੀਗਾ ਵੀ ਜੇ ਤੀਰਥ ਲਈ ਭਾਰਤ ਦੇ ਵਿੱਚ ਕੋਈ ਨਹੀਂ, ਫਤਿਹਗੜ੍ਹ ਸਾਹਿਬ ਚਮਕੌਰ ਸਾਹਿਬ 'ਚ ਕੋਈ ਫਰਕ ਨਹੀਂ ਗਾ, ਇਹਨਾਂ 'ਚ ਕੋਈ ਫਰਕ ਨਹੀਂ ਹੈਗਾ।
ਉਹ ਚਮਕੌਰ ਸਾਹਿਬ। ਫਤਿਹਗੜ੍ਹ ਜੀ ਜੀ, ਬਿਲਕੁਲ। ਹਾਂਜੀ ਹਾਂ
ਚਮਕੌਰ ਸਾਹਿਬ ਫਤਿਹਗੜ੍ਹ ਸਾਹਿਬ 'ਚ ਸੇਮ ਸੇਮ ਇੱਕ ਨੇ ਜੀ। ਫਰਕ ਦਾ ਵੱਟ ਦਾ ਫਰਕ ਦਾ ਹੋ ਸਕਦਾ ਕਿਲੋਮੀਟਰਾਂ ਦਾ, ਪਰ ਧਰਤੀ ਸੇਮ ਸੇਮ ਹੋਏ।
ਧਰਤੀ ਬਿਲਕੁਲ, ਕਿਉਂਕਿ ਜੋ ਕੁਝ ਇੱਥੇ ਹੋਇਆ ਉਹ ਇਤਿਹਾਸ 'ਚ ਕਿਤੇ ਵੀ ਨਹੀਂ ਹੋਇਆ।
ਹਾਂਜੀ, ਕਿਤੇ ਨਹੀਂ ਹੋਇਆ।
ਉਹ ਤੀਰਥ ਦੀ ਜਗ੍ਹਾ ਕਿਤੇ ਨਹੀਂ ਹੈ, ਕਿਉਂਕਿ ਜਿੱਥੇ ਬਾਪ ਨੇ ਆਪਣੇ ਬੱਚਿਆਂ ਨੂੰ ਆਪੇ ਹੱਥੀਂ ਤੋਰਿਆ।
ਹਾਏ ਹਾਏ। ਬਾਕੀ ਮੈਂ ਜਿਹੜੀ ਤੁਸੀਂ ਪਹਿਲਾਂ ਸਵਾਲ ਕਰਿਆ ਸੀਗਾ ਜੀ ਵੀ ਤਾਂ ਧਰਮ ਬਾਰੇ ਜੀ ਗੱਲ, ਵੀ ਇਹ ਧਰਮ ਹੈ ਜਿਹੜਾ, ਇਹ ਤਾਂ ਸਿਆਸਤ ਭਾਰੂ ਹੋ ਗਈ ਜੀ।
ਜੀ ਜੀ ਜੀ, ਹਾਂ ਠੀਕ ਹੈ।
ਖਾਸ ਕਰਕੇ ਆਪਣੇ ਪੰਜਾਬ ਦੇ ਜਿਹੜੇ ਅਕਾਲੀ ਲੀਡਰ ਨੇ, ਇਹਨਾਂ ਨੇ ਸਿਆਸਤ ਭਾਰੂ ਕਰਤੀ ਦੇ ਧਰਮ ਤੇ, ਜਦ ਕਿ ਸਿਆਸਤ ਦੇ ਉੱਪਰ ਧਰਮ ਭਾਰੂ ਚਾਹੀਦਾ ਧਰਮ ਤੋਂ।
ਤਾਂ ਸਾਡੇ ਬੱਚਿਆਂ ਨੂੰ ਇਹ ਚੀਜ਼ਾਂ ਨਹੀਂ ਪਤਾ।
ਹਾਂ ਜੀ, ਹਾਂ ਜੀ, ਕਿਉਂਕਿ ਉਹਨਾਂ ਨੂੰ ਦਿਖਾਉਂਦੇ ਕੁਛ ਨੇ ਕਿ ਹੈ ਓਰੀਜਨਲ ਇੱਕ ਚੀਜ਼ ਕੁਛ ਹੋਰ ਹੈ।
ਠੀਕ ਹੈ,
ਉਹ ਧਰਮ ਨੂੰ ਇਸਤੇਮਾਲ ਕਰਦੇ ਨੇ, ਜਦ ਕਿ ਜਿਹੜਾ ਸਿਆਸਤ ਹੈ ਉਹ ਧਰਮ ਤੋਂ ਸੇਧ ਲੈ ਕੇ ਚੱਲਣੀ ਚਾਹੀਦੀ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਮੈਂ ਤਾਂ ਇਹ ਗੱਲ ਕਹਿਣਾ ਵੀ ਉਹਨਾਂ ਨੂੰ ਪਰਮਾਤਮਾ ਸਮੱਤ ਬਖਸ਼ੇ, ਵਾਹਿਗੁਰੂ ਉਹਨਾਂ ਨੂੰ ਸਮੱਤ ਬਖਸ਼ੇ ਵੀ ਉਹ ਧਰਮ ਦੇ ਵਿੱਚ ਪਰਪੱਕ ਹੋ ਕੇ ਉਹ ਸਿਆਸਤ ਕਰਨ। ਅਸੀਂ ਸਿਆਸਤ ਕਰਨ ਦਾ ਵਿਰੋਧ ਨਹੀਂ ਕਰਦੇ।
ਧਰਮ ਵੀ ਇੱਕ ਚੀਜ਼ ਹੈ, ਕਿਰਦਾਰ ਹੋਣੇ ਚਾਹੀਦੇ ਨੇ।
ਆਹ ਮੈਂ ਕਹਿੰਦਾ ਕਿਰਦਾਰ ਚਰਿੱਤਰ ਉਹਨਾਂ ਦਾ ਧਰਮ ਦਾ ਹੋਣਾ ਚਾਹੀਦਾ, ਉਸ ਤੋਂ ਬਾਅਦ ਸਿਆਸਤ ਕਰਨ, ਫਿਰ ਉਹ ਆਪੀ ਫਿਰ ਸਹੀ ਚੱਲਣਗੇ ਜਦੋਂ ਸੇਧ ਧਰਮ ਤੋਂ ਲੈਣਗੇ।
ਹਾਂ ਠੀਕ ਹੈ, ਠੀਕ ਹੈ,
ਕਿ ਜਿਹੜੇ ਗੁਰੂਆਂ ਨੇ ਆਪਾਂ ਨੂੰ ਸਿੱਖਿਆ ਦਿੱਤੀ ਹੈ, ਜਦੋਂ ਤੇ ਅਮਲ ਕਰਨਗੇ, ਕਹਿਣੀ ਕਰਨੀ ਦੇ ਇੱਕ ਹੋਣਗੇ, ਉਹ ਫਿਰ ਸਭ ਕੁਝ ਆਪ ਹੀ ਕੌਮ ਦੀ ਚੜ੍ਹਦੀ ਕਲਾ ਹੋ ਜਾਣੀ ਹੈ ਜੀ।
ਬਿਲਕੁਲ, ਕੌਮ ਦੀ ਚੜ੍ਹਦੀ ਕਲਾ ਹੋ ਜਾਣੀ ਹੈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਕੀ ਸ਼ੁਭ ਨਾਮ ਬਾਈ ਜੀ ਦਾ?
ਬਲਵੰਤ ਸਿੰਘ ਜੀ।
ਕਿਹੜੇ ਪਿੰਡੋਂ?
ਅਤਾਲਾ ਵੀਰੇ, ਪਟਿਆਲਾ ਜ਼ਿਲ੍ਹਾ, ਪਾਤੜਾਂ ਤਹਿਸੀਲ।
ਆਉਣੇ ਰਹਿੰਦੇ ਹੋ ਧਰਤੀ ਤੇ?
ਹਾਂਜੀ ਜ਼ਰੂਰ, ਦੋ ਦੋ ਵਾਰ ਆਉਂਦੇ ਰਹਿੰਦੇ ਭਾਜੀ ਮਹੀਨੇ ਦੇ ਵਿੱਚ।
ਕੀ ਬਾਤ।
ਕੀ ਜਦੋਂ ਇੱਥੇ ਆ ਕੇ ਮੱਥਾ ਟੇਕਦੇ ਹੋ, ਇੱਥੇ ਆ ਕੇ ਨਤਮਸਤਕ ਹੁੰਦੇ ਹੋ, ਪਵਿੱਤਰ ਜਗ੍ਹਾ ਦੇਖਦੇ ਹੋ, ਤਾਂ ਕੀ ਮਹਿਸੂਸ ਹੁੰਦਾ?
ਵੀਰੇ, ਬਹੁਤ ਵਧੀਆ ਮਹਿਸੂਸ ਹੁੰਦਾ। ਬਾਕੀ ਵੀਰੇ, ਸਾਰਿਆਂ ਨੂੰ ਸ਼ਾਂਤੀ ਢੰਗ ਨਾਲ ਮੇਲਾ ਦੇਖਣਾ ਚਾਹੀਦਾ ਹੈ, ਆਰਾਮ ਨਾਲ।
ਇਹ ਆਪਾਂ ਸ਼ਬਦ ਹੀ ਗਲਤ ਵਰਤ ਲੈਂਦੇ ਆ, ਮੇਲਾ ਨਹੀਂ ਹੈ, ਇਹਨੂੰ ਜੋੜ ਮੇਲ ਹੈ। ਹੁਣੇ ਹੁਣੇ ਇੱਕ ਸਿੰਘ ਸਾਹਿਬ ਵੀ ਫਰਮਾ ਰਹੇ ਸੀਗੇ ਅੰਦਰੋਂ ਕਿ ਇੱਥੇ ਜਿਹੜੀਆਂ ਚੀਜ਼ਾਂ ਦੁਕਾਨਾਂ 'ਚ ਲੱਗਣ ਲੱਗ ਪਈਆਂ, ਉਹਨਾਂ ਦਾ ਇਸ ਚੀਜ਼ ਨਾਲ ਕੋਈ ਸਬੰਧ ਨਹੀਂ ਹੈ। ਇਹ ਵੀ ਹੈ ਸਿੱਧੀ ਜੋੜ।
ਸ਼ਹੀਦੀ ਜੋੜ ਮੇਲਾ, ਸੌਰੀ।
ਨਹੀਂ ਨਹੀਂ ਨਹੀਂ, ਸੌਰੀ ਨਹੀਂ, ਆਪਾਂ ਆਈਂ ਠੀਕ ਹੋਵਾਂਗੇ, ਆਪਾਂ ਹੀ ਠੀਕ ਹੋਵਾਂਗੇ, ਹਨਾ?
ਠੀਕ ਹੈ ਜੀ, ਸਹੀ, ਬਿਲਕੁਲ।
ਇਸ ਧਰਤੀ ਬਾਰੇ ਹੋਰ ਕੀ ਦੱਸਣਾ ਚਾਹੋਗੇ, ਕੀ ਕਹਿਣਾ?
ਬਹੁਤ ਪਵਿੱਤਰ ਧਰਤੀ ਹੈ ਜੀ। ਗੱਲ ਕਰ।
ਕੀ ਨਾਮ?
ਅਸੀਂ ਤਾਂ ਇਹੀ ਕਹਿੰਦੇ ਆ ਵੀ ਜੋ ਆਉਣ ਵਾਲੀ ਪੀੜ੍ਹੀ ਹੈ, ਛੋਟੇ ਛੋਟੇ ਬੱਚੇ ਨੇ, ਉਹਨਾਂ ਨੂੰ ਲੈ ਕੇ ਆਓ, ਇਹ ਦਿਖਾਓ ਕਿ ਜੋ ਪਹਿਲਾਂ ਬੀਤਿਆ ਸਮਾਂ ਉਹ ਚੇਤੇ ਕਰਾਓ ਬੱਚਿਆਂ ਨੂੰ ਵੀ ਕੀ ਕੁਛ ਆਪਣੇ ਬੱਚਿਆਂ ਦੇ ਬੀਤਿਆ ਸੀ ਇੱਥੇ ਛੋਟੀ ਉਮਰੇ। ਬਸ ਆਹੀ ਕਹਿੰਦੇ ਜੀ।
ਹੋਰ ਕੌਣ ਸੀ ਨਾਲ ਬੱਚਿਆਂ ਦੇ?
ਹਾਂਜੀ,
ਬੱਚਿਆਂ ਦੇ ਨਾਲ ਹੋਰ ਕੌਣ ਕੌਣ ਸੀ ਇੱਥੇ?
ਕਿਵੇਂ ਮਤਲਬ?
ਇੱਥੇ ਜਿਹੜੇ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਦੇ ਨਾਲ ਹੋਰ ਕੌਣ ਕੌਣ ਸੀ?
ਮਾਤਾ ਗੁਜਰੀ ਕੌਰ ਸੀ।
ਠੀਕ ਹੈ, ਸੋਚ ਸਕਦੇ।
ਹਾਂਜੀ,
ਜੀ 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 ਜੀ
ਉਹਨਾਂ ਨੇ ਖੁਦ ਇਹ ਦੁੱਖ ਹੰਢਾਇਆ ਹੈ। ਸੋ ਆਪਾਂ ਨੂੰ ਇੱਥੇ ਆ ਕੇ ਉਹ ਦੁੱਖ ਮਹਿਸੂਸ ਕਰਨਾ ਚਾਹੀਦਾ ਹੈ ਕਿ ਛੋਟੀ ਉਮਰੇ ਜੋ ਬੱਚਿਆਂ ਦੇ ਨਾਲ ਬੀਤੀ ਹੈ, ਉਹ ਆਪਾਂ ਮਹਿਸੂਸ ਕਰੀਏ ਤੇ ਬੱਚਿਆਂ ਨੂੰ, ਆਪਣੀ ਆਉਣ ਵਾਲੀ ਪੀੜ੍ਹੀ ਨੂੰ ਦੱਸੀਏ ਕਿ ਕਿਵੇਂ ਬੀਤੀ ਸੀ, ਹਾਂ ਵੀ ਕਿਵੇਂ ਉਹਨਾਂ ਨੇ ਆਪਣਾ ਐਵੇਂ ਦਾ ਟਾਈਮ ਕੱਢਿਆ ਹੈ, ਜੋ ਆਪਾਂ ਨੂੰ ਇਹ ਦਾਤ ਬਖਸ਼ੀ ਹੈ, ਤਾਂ ਆਪਾਂ ਨੂੰ ਇੱਥੇ ਆ ਕੇ ਅਮਲ ਕਰਨਾ ਚਾਹੀਦਾ ਜੀ।
ਇਤਿਹਾਸ ਜਾਣੂ। ਬਹੁਤ ਬਹੁਤ ਧੰਨਵਾਦ ਵੀਰ। ਸੋ ਇਹ ਸੰਗਤ ਨਤਮਸਤਕ ਹੋਣ ਪਹੁੰਚ ਰਹੀ ਹੈ। ਜਗ੍ਹਾ ਜਗ੍ਹਾ ਤੋਂ, ਦੇਸ਼ਾਂ ਵਿਦੇਸ਼ਾਂ ਤੋਂ, ਕੋਨਿਆਂ ਤੋਂ, ਧਰਤੀ ਦੇ ਵੱਖ-ਵੱਖ ਕੋਨਿਆਂ ਤੋਂ ਸੰਗਤਾਂ ਪਹੁੰਚ ਰਹੀਆਂ ਨੇ। ਸੰਗਤਾਂ ਤੇ ਪਹੁੰਚ ਕੇ ਨਤਮਸਤਕ ਹੋ ਰਹੀਆਂ ਨੇ ਤੇ ਸ਼ਹਾਦਤਾਂ ਨੂੰ ਸਜਦੇ ਕੀਤੇ ਜਾ ਰਹੇ ਨੇ। ਪਰ ਇੱਕ ਸਵਾਲ ਹਜੇ ਵੀ ਕਿਤੇ ਨਾ ਕਿਤੇ ਜ਼ਰੂਰ ਉੱਠਦਾ ਆ ਕਿ ਸਾਡਾ ਆਉਣ ਵਾਲੀਆਂ ਪੀੜ੍ਹੀਆਂ ਇਤਿਹਾਸ ਤੋਂ ਅਣਜਾਣ ਕਿਉਂ ਨੇ? ਉਹਨਾਂ ਨੂੰ ਪੜ੍ਹਾਇਆ ਨਹੀਂ ਜਾਂਦਾ, ਇੱਕ ਪੱਖ ਹੈ। ਉਹਨਾਂ ਨੂੰ ਘਰਾਂ 'ਚ ਸਿਖਾਇਆ ਨਹੀਂ ਜਾਂਦਾ, ਇਹ ਵੀ ਇੱਕ ਪੱਖ ਹੈ। ਤੇ ਹੋਰ ਇੱਕ ਪੱਖ ਇਹ ਵੀ ਸਾਹਮਣੇ ਆਇਆ ਕਿ ਸਰਮੌਰ ਸੰਸਥਾਵਾਂ ਵੱਲੋਂ ਸਹੀ ਢੰਗ ਨਾਲ ਪ੍ਰਚਾਰਿਆ ਵੀ ਨਹੀਂ ਜਾ ਰਿਹਾ। ਬਹੁਤ ਸਾਰੇ ਕਾਰਨ ਨੇ, ਉਹ ਇਹ ਕਾਰਨਾਂ ਨੂੰ ਦੂਰ ਕਰਨ ਦੀ ਲੋੜ ਹੈ, ਤਾਂ ਹੀ ਸਾਡੀਆਂ ਇਹ ਪੀੜ੍ਹੀਆਂ, ਆਉਣ ਵਾਲਾ ਜਿਹੜਾ ਭਵਿੱਖ ਆ ਸਾਡਾ, ਉਹ ਇਸ ਸਭਾ ਦਾ, ਇਹਨਾਂ ਸ਼ਹੀਦੀ ਸਮਾਗਮਾਂ ਦਾ ਸਹੀ ਅਰਥ ਸਮਝ ਪਾਵੇਗਾ, ਤਾਂ ਹੀ ਉਹ ਆਉਣ ਵਾਲੇ ਸਮੇਂ ਦੇ ਵਿੱਚ ਇਤਿਹਾਸ ਨੂੰ ਜਿਉਂਦਾ ਰੱਖ ਪਾਵੇਗਾ ਤੇ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਤਿਹਾਸ ਨੂੰ ਲੈ ਕੇ ਜਾਵੇਗਾ। ਮੈਂ ਸੁਰਖਾਬ, ਆਪਣੇ ਸਹਿਯੋਗੀ ਅਮਨ ਦੇ ਨਾਲ, Rozana Spokesman, SriFatehgarhSahib.